ਪਾਲ ਵੀਰ ਦੀ ਲਿਖੀ ਕਵਿਤਾ ਹੈ, ਉਹ ਗੱਲ ਸੁਣੋ। ਕਦੇ ਗੁਰੂ ਨਾਨਕ ਦੇ ਖਿੜਖੜਾ ਕੇ ਹੱਸਦੇ ਦੀ ਫੋਟੋ ਵੇਖੀ ਹੈ? ਬੋਲੋ, ਤੁਹਾਡੇ ਦਿਮਾਗ ਵਿੱਚ ਵੀ ਆਇਆ ਕਦੇ ਬਾਬਾ ਹੱਸਦਾ ਖਿੜਿਆ ਹੋਇਆ ਚੜ੍ਹਦੀ ਕਲਾ 'ਚ? ਜਿੱਥੇ ਗੁਰੂ ਨਾਨਕ ਨੂੰ ਵੇਖੋਗੇ ਐਦਾਂ ਬੈਠਾ ਚੇ ਮਾਯੂਸ। ਪਿਕਚਰਾਂ ਵੇਖੋ ਇਦਾਂ ਦੀਆਂ ਬਣਾਈਆਂ, ਇਤਿਹਾਸ ਵਿੱਚ ਦਿਮਾਗ 'ਚ ਫਿੱਟ ਇਦਾਂ ਦਾ ਕੀਤਾ ਹੈ। ਜਦੋਂ ਵੀ ਗੁਰੂ ਨਾਨਕ ਬਾਰੇ ਤੁਸੀਂ ਸੋਚੋਗੇ ਤੇ ਐ ਸੋਚੋਗੇ ਵੀ ਗੰਭੀਰ ਹੋ ਕੇ ਅੱਖਾਂ ਬੰਦ ਕਰਕੇ ਬੈਠੇ। ਤਾਂ ਹੀ ਤੇ ਭਰਾਵੋ ਮੇਰਿਓ, ਤੁਸੀਂ ਬਾਹਰ ਜਿੰਨਾ ਹੱਸ ਲੈਂਦੇ ਆ, ਕਦੇ ਗੁਰਦੁਆਰੇ ਵਿੱਚ ਜਾ ਕੇ ਵੀ ਖਿੜ ਕੇ ਹੱਸੇ ਆ? ਇੱਥੇ ਤੁਸੀਂ ਐਦਾਂ ਬੈਠਦੇ ਆ ਬਿਲਕੁਲ ਗੰਭੀਰ ਹੋ ਕੇ। ਆ ਤੇ ਆਪਾਂ ਆਪਣੇ ਦੀਵਾਨ 'ਚ ਹੱਸ ਹੁੱਸ ਲਈਦਾ ਕਈ ਵਾਰੀ, ਨਹੀਂ ਤੇ ਬੰਦੇ ਹੱਸਣ ਦੀ ਗੱਲ ਵੀ ਨਹੀਂ ਕਰਦਾ ਕੋਈ। ਉੱਪਰ ਵਾਲੇ ਵੀ ਮੂੰਹ ਜਿਹਾ ਬਣਾ ਕੇ ਬੈਠੇ ਰਹਿੰਦੇ ਆ, ਥੱਲੇ ਵਾਲੇ ਵੀ ਉਦਾਂ ਹੀ ਆਕੜ ਕੇ ਬੈਠੇ ਰਹਿੰਦੇ। ਕਹਿੰਦੇ ਹੱਸਣਾ ਤੇ ਮਨਾ, ਖੁਸ਼ ਰਹਿਣਾ ਤੇ ਮਨਾ, ਇਹੀ ਕਹਿੰਦੇ ਸਾਰੇ। ਤੇ ਗੁਰੂ ਨਾਨਕ ਦੀ ਹੱਸਦੇ ਦੀ ਫੋਟੋ ਵੀ ਵੇਖੀ ਕਦੇ ਵੀ ਕਿਤੇ ਅਸੀਂ ਵੀ ਹੱਸਣ ਲੱਗ ਜਾਈਏ? ਖਿੜਖੜਾ ਕੇ ਮਰਦਾਨੇ ਨਾਲ ਗੱਲਾਂ ਕਰਦੇ ਹੋਣ ਤੇ ਨਾਲੇ ਹੱਸਦੇ ਹੋਣ। ਹਾਸਾ ਤੇ ਉੱਡ ਗਿਆ ਸਾਡੀ ਜ਼ਿੰਦਗੀ 'ਚ। ਜੇ ਸਾਡਾ ਬਾਬਾ ਨਹੀਂ ਹੱਸਦਾ ਤੇ ਅਸੀਂ ਕਿਉਂ ਹੱਸੀਏ? ਐਦਾਂ ਦਾ ਨਹੀਂ ਗੁਰੂ ਨਾਨਕ ਦੀ ਪਿਕਚਰ ਬਣਾਤੀ, ਹੱਸਣਾ ਮਨਾ ਕਰਤਾ। ਪਰ ਪਿਆਰਿਓ, ਹਾਸਾ ਤੇ ਜ਼ਿੰਦਗੀ ਸੀ ਸਾਡੇ ਤੇ। ਉਹ ਪਾਤਸ਼ਾਹ ਆ, ਲੋਕੀ ਵੱਟੇ ਮਾਰਦੇ ਆ, ਸਾਡਾ ਬਾਬਾ ਉਦੋਂ ਵੀ ਹੱਸਦਾ ਹੈ। ਲੋਕੀ ਭੂਤਨਾ ਬਤਾਲਾ ਕਹਿੰਦੇ, ਸਾਡਾ ਬਾਬਾ ਉਦੋਂ ਵੀ ਹੱਸ ਕੇ ਟਾਲਦਾ ਹੈ। ਤੇ ਸਾਡੇ ਪਾਤਸ਼ਾਹ ਕੰਡਿਆਂ ਤੇ ਪਏ ਆ, ਕੰਡਿਆਂ ਤੇ ਪਏ ਵੀ ਹੱਸਦੇ ਆ। ਹਾਸਾ ਤੇ ਸਾਡੀ ਜ਼ਿੰਦਗੀ ਸੀ, ਪ੍ਰਾਇਓਰਟੀ ਸੀ ਸਾਡੀ। ਹਾਸਾ ਤੇ ਹੈ ਹੀ ਸੀ ਸਾਡਾ, ਤੇ ਸਾਡਾ ਤੇ ਮਸਲਾ ਹੀ ਹੱਸਣ ਦਾ ਸੀ। ਸਾਡੀ ਤੇ ਸਿੱਖੀ ਹਾਸੇ ਤੇ ਖੜੀ ਸੀ। ਖੁਸ਼ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ। ਤੇ ਸੱਚ ਤੇ ਗੰਭੀਰ ਗੰਭੀਰ ਚਿਹਰੇ ਵੇਖਣੇ ਹੋਣ, ਧਰਮ ਸਥਾਨਾਂ ਤੇ ਜਾਓ। ਡੈਡ ਡੈਡ ਜੇ ਬੰਦੇ ਬੈਠੇ ਵੇਖਣੇ ਹੋਣ, ਗੁਰ ਧਰਮ ਸਥਾਨਾਂ ਤੇ ਜਾਓ। ਕੰਧਾਂ ਨਾਲ ਢੋ ਲਾ ਕੇ ਲੱਭਦੇ ਹੋਣ ਵੀ ਢਾਸਣਾ ਲਾ ਕੇ ਬਈਏ, ਧਰਮ ਸਥਾਨਾਂ ਤੇ ਜਾਓ। ਬੋਰ ਹੋਏ ਬੰਦੇ ਲੱਗ ਰਹੇ ਨੇ, ਇਹ ਧਰਮ ਸਥਾਨਾਂ ਤੇ ਨਾ ਬੰਦਾ ਬੋਰ ਹੋਇਆ, ਉਤਸ਼ਾਹ ਮਰਿਆ ਪਿਆ। ਆ ਪੈਲਸ ਦੇ ਨੇੜੇ ਵੇਖਿਓ ਜਾ ਕੇ ਕਿਵੇਂ ਟੱਪਦੇ ਨੇ ਲੋਕ, ਛਾਲਾਂ ਮਾਰਦੇ ਨੇ। ਉੱਥੇ ਹਾਸੇ ਨੇ, ਇੱਥੇ ਮਾਯੂਸੀ ਹੈ। ਫਿਰ ਤੁਸੀਂ ਕਹਿੰਦੇ ਆ ਕਿ ਸਾਡੇ ਬੱਚੇ ਗੁਰਦੁਆਰਿਆਂ 'ਚ ਕਿਉਂ ਨਹੀਂ ਆਉਂਦੇ, ਤੁਹਾਡੀ ਜਵਾਨੀ ਕਿਉਂ ਨਹੀਂ ਆਉਂਦੀ, ਤੁਹਾਡੇ ਨਿਆਣੇ ਕਿਉਂ ਨਹੀਂ ਆਉਂਦੇ? ਹਾਸਿਆਂ ਵਾਲੇ ਪਾਸੇ ਨੂੰ ਭੱਜਣਗੇ ਭਰਾਵੋ। ਗੁਰਦੁਆਰਿਆਂ 'ਚ ਹਾਸੇ ਲਿਓ, ਤੁਹਾਡੇ ਨਿਆਣੇ ਗੁਰਦੁਆਰੇ ਵੀ ਆਉਣਗੇ, ਭੱਜੇ ਆਉਣਗੇ, ਦੌੜੇ ਆਉਣਗੇ। ਹੱਸਣਾ ਤੇ ਸਿੱਖੋ, ਖੁਸ਼ ਰਹਿਣਾ ਤੇ ਸਿੱਖ ਲਓ।
ਤੇ ਸਾਡਾ ਬਾਬਾ ਖੁਸ਼ ਸੀ। ਮੈਂ ਰਾਤ ਵੀ ਕਿਹਾ ਸੀ, ਉਹ ਹੱਸਦੇ ਹੋਣੇ ਨੇ ਤਾਂ ਹੀ ਮਰਦਾਨੇ ਵਰਗਾ ਨਾਲ ਤੁਰ ਪਿਆ। ਮਰਦਾਨਾ ਜਿਹੜੇ ਪਰਿਵਾਰ ਚੋਂ ਸੀ, ਉਹਦਾ ਕੰਮ ਹੀ ਹਸਾਉਣ ਦਾ ਕਰਦਾ ਸੀ। ਤੇ ਮੈਨੂੰ ਲੱਗਦਾ ਮਰਦਾਨਾ ਕੱਲਾ ਰਬਾਬ ਕਰਕੇ ਨਹੀਂ, ਮਰਦਾਨੇ ਨੂੰ ਰੱਖਿਆ ਹੀ ਤਾਂ ਹੋਣਾ ਵੀ ਯਾਰ ਸ਼ੁਗਲ ਹੁੰਦਾ ਰਹਿੰਦਾ, ਹੱਸਦੇ ਹਾਸੇ ਹਾਸੇ 'ਚ ਹੀ ਬੜਾ ਕੁਝ ਸਮਝਾ ਦਿੰਦੇ ਹੋਣਗੇ ਦੁਨੀਆ ਨੂੰ। ਉਹ ਭੈੜੇ ਮੂੰਹ ਵਾਲੇ ਰੋਣ ਵਾਲੇ ਬੰਦੇ ਦੀ ਗੱਲ ਸੁਣਦਾ ਕਿਹੜਾ ਹੈ? ਭੈੜੇ ਮੂੰਹ ਦਾ ਮਤਲਬ ਕਾਲਾ ਨਹੀਂ, ਭੈੜੇ ਮੂੰਹ ਦਾ ਮਤਲਬ ਇਹ ਕਹਿ ਰਿਹਾ ਜਿਹੜਾ ਮੂੰਹ ਬਣਾ ਕੇ ਰੱਖਦਾ ਭੈੜਾ, ਦੁਖੀ ਦੁਖੀ ਰਹਿੰਦਾ ਹੈ, ਉਹਦੀ ਗੱਲ ਕੌਣ ਸੁਣਦਾ ਹੈ? ਉਹ ਪਸੰਦ ਕਿਹਨੂੰ ਹੈ ਇੱਥੇ? ਕਿੱਦਾਂ ਦਾ ਬਣਾਤਾ ਤੁਸੀਂ ਗੁਰੂ ਨਾਨਕ ਨੂੰ? ਕਹੋ ਕੋਈ ਪਿਕਚਰ ਬਾਬੇ ਦੀ ਹੱਸਦੇ ਦੀ ਵੇਖੀ ਹੈ? ਉਹਨਾਂ ਦਾ ਤਾਂ ਯਾਰ ਹੈ ਮਰਦਾਨਾ। ਤੇ ਲੱਗਦਾ ਮਰਦਾਨਾ ਇਹਦਾ ਸੇਵਕ ਨਹੀਂ, ਮਰਦਾਨਾ ਮਰਦਾਨਾ ਬਾਬੇ ਦਾ ਯਾਰ ਹੈ। ਤੇ ਭਰਾਵੋ ਭੈਣੋ, ਅਸੀਂ ਵੀ ਸੇਵਕ ਨਹੀਂ, ਅਸੀਂ ਬਾਬੇ ਦੇ ਯਾਰ ਬਣਨਾ ਹੈ। ਯਾਰੀ 'ਚ ਗੱਲਾਂ ਖੁੱਲ ਕੇ ਹੁੰਦੀਆਂ, ਹਾਸੇ 'ਚ ਹੁੰਦੀਆਂ, ਪਿਆਰ ਪੈਂਦਾ ਹੈ। ਸੇਵਕਾਂ ਦਾ ਨਹੀਂ ਬਣ ਸਕਦਾ ਕਦੇ। ਦੂਰੀਆਂ ਰਹਿਣਗੀਆਂ, ਤੂੰ ਥੱਲੇ ਮੈਂ ਉੱਤੇ, ਤੂੰ ਨੀਵਾਂ ਮੈਂ ਉੱਚਾ, ਮੈਂ ਮਹਾਨ ਤੂੰ ਐਵੇਂ ਹੀ ਹੈ। ਪਰ ਜਦੋਂ ਹੀ ਯਾਰਾ ਯਾਰ ਬਣ ਗਿਆ ਨਾ, ਸਵਾਦ ਫੇਰ ਵੇਖਿਓ ਜ਼ਿੰਦਗੀ ਵਿੱਚ। ਤੇ ਮਰਦਾਨਾ ਸੀ ਬਾਬੇ ਦਾ ਯਾਰ, ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਹੈ। ਕੌਣ ਬਣਾਵੇ ਫੋਟੋ ਇਹੋ ਜੀ? ਖੜੇ ਜੋਟੀ ਪਾ ਮਰਦਾਨੇ ਨੂੰ, ਸਮਝੀ ਜਾਇਓ, ਖੜੇ ਜੋਟੀ ਪਾ ਮਰਦਾਨੇ ਨੂੰ, ਹੱਥ ਜੋੜ ਕੇ ਨਹੀਂ, ਜੋਟੀ ਪਾ ਕੇ ਖੜੇ ਆ। ਪਿਕਚਰ ਦਿਮਾਗ 'ਚ ਲਿਆਇਓ ਬਾਬੇ ਦੀ, ਤੁਹਾਨੂੰ ਬਾਬਾ ਜ਼ਿਆਦਾ ਪਿਆਰਾ ਲੱਗਣ ਲੱਗ ਜੂ। ਖੜੇ ਜੋਟੀ ਪਾ ਮਰਦਾਨੇ ਨੂੰ, ਜਿਵੇਂ ਖਾਸ ਵਿਆਹੁਤਾ ਦੱਸਦੇ ਦੀ, ਕੋਈ ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। ਕੋਈ ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ। ਇੱਕ ਮੱਝੀਆਂ ਚਾਰਨ ਜਾਂਦੇ ਦੀ, ਖੇਤਾਂ ਨੂੰ ਪਾਣੀ ਲਾਂਦੇ ਦੀ, ਸੋਟੀ ਵਾਲਾ ਹੱਥ ਤਾਂ ਚੁੱਕ ਕੇ ਮਸਤੀ ਵਿੱਚ ਬਾਣੀ ਗਾਉਂਦੇ ਦੀ। ਸਾਨੂੰ ਤੇ ਐ ਲੱਗਦਾ ਅੱਖਾਂ ਬੰਦ ਕਰਕੇ ਬਹਿੰਦੇ ਹੋਣਗੇ, ਫਿਰ ਸ਼ਬਦ ਪੜ੍ਹਦੇ ਹੋਣਗੇ। ਐ ਕਿਉਂ ਨਹੀਂ ਕਹਿੰਦੇ? ਐ ਨਾਲੇ ਸੋਟੀ ਫੜ ਕੇ ਮੱਝਾਂ ਘੁਮਾਉਂਦੇ ਸੀ, ਉਦੋਂ ਹੀ ਬਾਣੀ ਗਾਉਂਦੇ ਸੀ ਨਾਲ। ਇੱਕ ਮੱਝੀਆਂ ਚਾਰਨ ਜਾਂਦੇ ਦੀ, ਖੇਤਾਂ ਨੂੰ ਪਾਣੀ ਲਾਉਂਦੇ ਦੀ, ਸੋਟੀ ਵਾਲਾ ਹੱਥ ਤਾਂ ਚੁੱਕ ਕੇ ਮਸਤੀ ਵਿੱਚ ਬਾਣੀ ਗਾਉਂਦੇ ਦੀ। ਕਿਸੇ ਆੜ ਦੇ ਕੰਢੇ ਬੈਠ ਜਿਵੇਂ, ਆੜ ਕਹਿੰਦੇ ਆ ਜੀ ਖਾਲ ਨੂੰ, ਮਾਝੇ ਵਾਲੇ ਆੜ ਕਹਿੰਦੇ ਆ। ਕਿਸੇ ਆੜ ਦੇ ਕੰਢੇ ਬੈਠ ਜਿਵੇਂ ਕੋਈ ਰਚਨਾ ਨਵੀਂ ਹੀ ਰਚਦੇ ਦੀ। ਕੋਈ ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। ਇੱਕ ਹਾਕਮਾਂ ਦੇ ਨਾਲ ਖਹਿੰਦੇ ਦੀ, ਬਾਬਰ ਨੂੰ ਜਾਬਰ ਕਹਿੰਦੇ ਦੀ। ਇੱਕ ਹਾਥੀ ਚੱਕੀ ਚਲਾਉਂਦੇ ਦੀ, ਇੱਕ ਕੈਦ ਖਾਨੇ ਵਿੱਚ ਰਹਿੰਦੇ ਦੀ। ਜਦ ਬਾਬਾ ਕੈਦ ਚੋਂ ਛੁੱਟਿਆ ਸੀ, ਮਰਦਾਨੇ ਖੁਸ਼ੀ ਚ ਨੱਚਦੇ ਦੀ। ਆ ਸੁਣਿਓ ਗੱਲ, ਬਣਾਓ ਫੋਟੋ। ਜਦ ਬਾਬਾ ਕੈਦ ਚੋਂ ਛੁੱਟਿਆ ਸੀ, ਮਰਦਾਨੇ ਖੁਸ਼ੀ ਚ ਨੱਚਦੇ ਦੀ। ਕੋਈ ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। ਲੋਕਾਂ ਤੋਂ ਪੈਂਦੇ ਰੋੜਿਆਂ ਦੀ, ਜ਼ਖਮਾਂ ਤੋਂ ਬਣ ਗਏ ਫੋੜਿਆਂ ਦੀ। ਕੋਈ ਬਹੁਤੀ ਭੀੜ ਦਿਖਾਇਓ ਨਾ, ਨਾਲ ਖੜੇ ਜੋ ਨਾਲ ਖੜੇ ਸੀ ਥੋੜਿਆਂ ਦੀ। ਕਹਿੰਦੇ ਜੇ ਫੋਟੋ ਬਣਾਓਗੇ ਇਹੋ ਜੀ ਬਣਾਇਓ, ਬਹੁਤੀ ਭੀੜ ਨਾ ਵਿਖਾਇਓ, ਬਾਬੇ ਨਾਲ ਜਿਹੜੇ ਅਸਲੀ ਖੜੇ ਸੀ ਉਹ ਵਿਖਾਇਓ, ਥੋੜੇ ਜਿਹੜੇ ਅਸਲੀ ਸੀ। ਲੋਕਾਂ ਤੋਂ ਪੈਂਦੇ ਰੋੜਿਆਂ ਦੀ, ਜ਼ਖਮਾਂ ਤੋਂ ਬਣ ਗਏ ਫੋੜਿਆਂ ਦੀ। ਕੋਈ ਬਹੁਤੀ ਭੀੜ ਦਿਖਾਇਓ ਨਾ, ਜੋ ਨਾਲ ਖੜੇ ਸੀ ਥੋੜਿਆਂ ਦੀ। ਪਿੰਡ ਦੀਆਂ ਸੱਥਾਂ ਵਿੱਚ ਬਹਿ ਕੇ ਗੱਲ ਨੁਕਤੇ ਵਾਲੀ ਦੱਸਦੇ ਦੀ। ਕੋਈ ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। ਇੱਕ ਰੋੜਿਆਂ ਉੱਤੇ ਸੁੱਤਿਆਂ ਦੀ, ਤੁਰ ਤੁਰ ਕੇ ਟੁੱਟ ਗਏ ਜੁੱਤਿਆਂ ਦੀ। ਜੋ ਖੂਨ ਸੀ ਪੀਂਦੇ ਲੋਕਾਂ ਦਾ, ਹਾਕਮ ਤੋਂ ਬਣ ਗਏ ਕੁੱਤਿਆਂ ਦੀ। ਆਹਾ ਹਾ, ਵੈਰੋਵਾਲ ਦੀ ਕਲਮ ਕਮਾਲ ਹੈ। ਫੇਰ ਗਾਉਣ ਲੱਗਿਆ। ਇੱਕ ਰੋੜਿਆਂ ਉੱਤੇ ਸੁੱਤਿਆਂ ਦੀ, ਤੁਰ ਤੁਰ ਕੇ ਟੁੱਟ ਗਏ ਜੁੱਤਿਆਂ ਦੀ। ਜੋ ਖੂਨ ਸੀ ਪੀਂਦੇ ਲੋਕਾਂ ਦਾ, ਹਾਕਮ ਤੋਂ ਬਣ ਗਏ ਕੁੱਤਿਆਂ ਦੀ। ਇੱਕ ਵੈਰੋਵਾਲ ਬਣਾ ਫੋਟੋ, ਇੱਕ ਵੈਰੋਵਾਲ ਬਣਾ ਫੋਟੋ, ਹਰ ਹਾਲ ਆਨੰਦ ਵਿੱਚ ਵਸਦੇ ਦੀ। ਕੋਈ ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ। ਨਾਲ ਬੋਲੋ। ਇੱਕ ਵੈਰੋਵਾਲ ਬਣਾ ਫੋਟੋ, ਹਰ ਹਾਲ ਆਨੰਦ ਵਿੱਚ ਵਸਦੇ ਦੀ। ਕੋਈ ਵੀਰ ਬਣਾ ਦਿਓ ਫੋਟੋ ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। ਮੇਰੇ ਬਾਬੇ ਨਾਨਕ ਹੱਸਦੇ ਦੀ। ਉਹ ਮੇਰੇ ਬਾਬੇ ਨਾਨਕ ਹੱਸਦੇ ਦੀ। ਐਸੀ ਫੋਟੋ ਬਣਾ ਜਿੱਥੇ ਬਾਬਾ ਹੱਸਦਾ ਵੀ ਦਿਸੇ।
ਵਾਹ,
ਭਰਾਵੋ, ਸੱਥਾਂ 'ਚ ਬਹਿ ਕੇ ਨੁਕਤੇ ਦੀ ਗੱਲ ਜੇ ਬਾਬੇ ਤੋਂ ਸੁਣਦੇ ਤੇ ਅਸੀਂ ਵੀ ਸੱਥਾਂ 'ਚ ਬਹਿ ਕੇ ਨੁਕਤੇ ਦੀਆਂ ਗੱਲਾਂ ਕਰਦੇ। ਆਹ ਗੱਲਾਂ ਦਾ ਪ੍ਰਚਾਰ ਹੋਵੇ, ਬਾਬਾ ਇਦਾਂ ਸੀ, ਬਾਬਾ ਇਦਾਂ ਸੀ, ਬਾਬਾ ਸਾਡਾ ਇਦਾਂ ਸੀ, ਤੇ ਮੈਂ ਦਾਅਵੇ ਨਾਲ ਕਹਿੰਦਾ ਜੀ, ਅੱਜ ਪੰਜਾਹ ਪਰਸੈਂਟ ਲੋਕ ਗੁਰੂ ਨਾਨਕ ਦੀ ਪਰਸਨੈਲਿਟੀ, ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਸੱਥਾਂ 'ਚ ਬਹਿ ਕੇ ਨੁਕਤਿਆਂ ਦੀਆਂ ਗੱਲਾਂ ਕਰਨ ਲੱਗ ਜਾਣੇ ਸੀ, ਤਾਸ਼ਾਂ ਨਹੀਂ ਸੀ ਖੇਡਣੇ।
ਇੰਨੇ ਸੌ ਸਾਲ ਹੋ ਗਏ ਐ, ਅੱਜ ਨੂੰ ਤੇ ਯੁੱਗ ਬਦਲ ਜਾਂਦਾ। ਅਸੀਂ ਉਹੇ ਜਿਹੇ ਦੇ ਉਹੇ ਜਿਹੇ ਰਹੇ। ਕਿਉਂ? ਸੱਪ ਸਾਡੇ ਤੇ ਛਾਂ ਕਰੇਗਾ ਨਹੀਂ। ਅਸੀਂ ਵੀਹ ਲੱਖ ਲੈ ਕੇ ਜਾਈਏ ਤੇ ਸਾਧਾਂ ਨੂੰ ਖਵਾਈਏ, ਇਹ ਸਾਡੇ ਤੋਂ ਹੋਣਾ ਨਹੀਂ। ਜਿੰਨੇ ਕੰਮ ਬਾਬਾ ਜੀ ਵਾਲੇ ਦੱਸੇ ਐ, ਪੱਥਰ ਰੋਕਣਾ ਹੈ, ਉਹ ਸਾਥੋਂ ਰੋਕਿਆ ਨਹੀਂ ਜਾਣਾ। ਇਸ ਕਰਕੇ ਅਸੀਂ ਬਾਬੇ ਵਰਗੇ ਬਣ ਹੀ ਨਹੀਂ ਸਕੇ। ਜੇ ਅਸਲੀ ਪਿਕਚਰ ਗੁਰੂ ਨਾਨਕ ਦੀ ਹੁੰਦੀ ਸਾਡੇ ਸਾਹਮਣੇ, ਤੇ ਸਾਡੇ ਭੈਣਾਂ ਨੇ, ਭਰਾਵਾਂ ਨੇ ਕਹਿਣਾ ਸੀ, ਮੈਂ ਵੀ ਗੁਰੂ ਨਾਨਕ ਵਰਗਾ ਬਣਾਂਗਾ, ਮੈਂ ਵੀ ਯਾਰ ਬਣਾਂਗਾ ਬਾਬੇ ਦਾ, ਮੈਂ ਵੀ ਕਰਾਂਗਾ, ਮੈਂ ਵੀ ਕਰਾਂਗਾ, ਮੈਂ ਵੀ ਕਰਾਂਗਾ। ਤੇ ਸਾਨੂੰ ਕੀ ਮਤਲਬ ਹੈ ਜੀ, ਅਸੀਂ ਗੁਰੂ ਵਰਗੇ ਬਣਨਾ ਹੈ, ਤੇ ਬਸ ਪ੍ਰਭਾਤ ਫੇਰੀਆਂ ਕਰ ਲੀਆਂ, ਗੁਰੂ ਨਾਨਕ ਨੂੰ ਖੁਸ਼ ਕਰ ਲੋ ਜੀ, ਬਾਬਾ ਜੀ ਆਏ ਜੀ, ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਕਿਹੜੀ ਧੁੰਦ? ਉਹੀ ਅਗਿਆਨਤਾ ਹੈ, ਉਹੀ ਸਾਰਾ ਕੁਝ ਹੈ। ਖੜਾ ਇੱਕ ਪੁਜਾਰੀ, ਉਹ ਕੁੰਡਲੀ ਬਣਾਉਣ ਵਾਲਾ, ਤੇ ਪ੍ਰਭਾਤ ਫੇਰੀ ਦੇ ਗੇਟ ਅੱਗੇ, ਆਪਣੇ ਘਰੇ ਖੜਾ ਗੇਟ ਅੱਗੇ, ਪ੍ਰਭਾਤ ਫੇਰੀ 'ਚ ਲੋਕ ਜਾ ਰਹੇ ਐ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ। ਕਹਿੰਦਾ ਠਹਿਰ ਜੋ, ਆ ਦਿਨ ਚੜ੍ਹ ਲੈਣ ਦਿਓ, ਮੇਰੇ ਕੋਲ ਹੀ ਟੇਵੇ ਬਣਾਉਣ ਆਓਗੇ, ਜਨਮ ਪੱਤਰੀਆਂ ਲੈ ਕੇ ਮੇਰੇ ਕੋਲ ਹੀ ਆਉਣਾ ਤੁਸੀਂ। ਕਿਹੜੀ ਧੁੰਦ ਮਿੱਟੀ ਹੈ ਤੁਹਾਡੀ? ਸਾਰੇ ਪੁੱਠੇ ਕੰਮ ਕਰਦੇ ਤੁਸੀਂ। ਅਸੀਂ ਸਾਡੇ ਤੋਂ ਪੁੱਛੇ ਬਿਨਾਂ ਤੁਸੀਂ ਵਿਆਹ ਨਹੀਂ ਰੱਖਦੇ, ਕੁੰਡਲੀਆਂ ਮਿਲਾਏ ਬਿਨਾਂ ਤੁਹਾਡੀ ਜ਼ਿੰਦਗੀ ਨਹੀਂ ਲੰਘਦੀ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੀ, ਝੂਠ ਨਾ ਬੋਲ ਪਾਂਡੇ, ਸੱਚ ਕਹੀਏ, ਐਵੇਂ ਨਾ ਗੁੰਮਰਾਹ ਕਰ। ਬਹਿ ਜਾਨਾ ਲਾ ਕੇ ਡੱਬੀਆਂ ਜੀਆਂ ਗਣ ਗਣ ਆ ਗਿਣਤੀਆਂ ਜੀਆਂ ਕਰਦਾ, ਗਣ ਗਣ ਜੋਤਕ ਕਾਂਢੀ ਕੀਨੀ, ਪੜੈ ਸੁਣਾਵੈ ਤਤ ਨਾ ਚੀਨੀ। ਝੂਠ ਬੋਲਦਾ। ਗੁਰੂ ਨਾਨਕ ਕਹਿੰਦੇ ਸਭ ਝੂਠੇ ਐ, ਆ ਜਨਮ ਪੱਤਰੀਆਂ ਬਣਾਉਣ ਵਾਲੇ ਸਭ ਬਕਵਾਸ ਕਰਦੇ ਐ, ਕਹਿੰਦੇ ਨਾ ਸਾਰੇ, ਗੁਰੂ ਨਾਨਕ ਜੀ ਕਹਿੰਦੇ ਹੁੰਦੇ ਸੀ। ਤੇ ਜੇ ਸਿੱਖ ਬਾਬੇ ਨਾਨਕ ਜੀ ਨੂੰ ਪੜ੍ਹਦੇ ਹੁੰਦੇ ਤੇ ਕਿਉਂ ਕੁੰਡਲੀਆਂ ਦੇ ਚੱਕਰਾਂ 'ਚ ਪੈਂਦੇ, ਕਿਉਂ ਜਨਮ ਪੱਤਰੀਆਂ ਬਣਾਉਂਦੇ? ਪੜ੍ਹਿਆ ਹੀ ਨਹੀਂ ਕਿਸੇ ਨੇ, ਸਮਝਿਆ ਹੀ ਨਹੀਂ।